ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਕਰਨ ਗਰੇਵਾਲ ਤੇ ਸਾਡੀ ਮੂਵੀ ਇਕ ਤੇਰੇ ਕਰਕੇ ਜਿਹੜੀ 14 ਤਰੀਕ ਨੂੰ ਸਿਨੇਮੇ ਘਰਾਂ ਦੇ ਵਿੱਚ ਪਹੁੰਚ ਰਹੀ ਹੈ ਤੇ ਅਸੀਂ ਅੱਜ ਸਾਰੀ ਟੀਮ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤੇ ਮੇਰੇ ਨਾਲ ਸੁਖਦੇਵ ਭਾਜੀ, ਭੈਣ ਹੋਣੀ, ਸਾਰੇ ਅਸੀਂ ਫਿਲਮ ਦੇ ਪ੍ਰੋਡਿਊਸਰ ਸਾਹਿਬ ਤੇ ਸਾਰੇ ਅਸੀਂ ਫਿਲਮ ਦੀ ਟੀਮ ਅੱਜ ਇੱਥੇ ਲੁਧਿਆਣਾ ਪਹੁੰਚੀ ਹੋਈ ਹਾਂ।
ਅੱਛਾ, ਕਿੱਥੇ ਸ਼ੂਟ ਹੋਈ ਫਿਲਮ ਹੋਈ ਹੈ?
ਹਾਂਜੀ।
ਇਹ ਫਿਲਮ ਕਿੱਥੇ ਕਿੱਥੇ ਸ਼ੂਟ ਹੋਈ ਹੈ ਤੇ ਕਿੰਨਾ ਸਮਾਂ ਲੱਗਦਾ?
ਇਹਨੂੰ ਜੀ ਸਾਨੂੰ 1.5 ਸਾਲ ਦੇ ਕਰੀਬ ਸਾਨੂੰ ਹੋ ਗਿਆ ਫਿਲਮ ਸ਼ੁਰੂ ਕਰੀ ਨੂੰ, ਜਿਹਦੇ 'ਚ ਅਸੀਂ 50% ਦੇ ਕਰੀਬ ਇਹਨੂੰ ਅਸੀਂ ਕੈਨੇਡਾ ਦੇ ਵਿੱਚ ਸ਼ੂਟ ਕੀਤਾ ਤੇ 50% ਅਸੀਂ ਇਹ ਇੰਡੀਆ ਸ਼ੂਟ ਕਰੀ ਆ ਪੰਜਾਬ ਦੇ ਵਿੱਚ।
ਅੱਛਾ, ਕੋਈ ਇਹ 'ਚ ਦਿੱਕਤਾਂ ਆਈਆਂ ਕੋਈ ਜਾਂ ਤੁਹਾਨੂੰ?
ਅੱਛਾ, ਕੀ ਮੈਸੇਜ ਜਾਊਗਾ ਪਿਕਚਰ ਦਾ, ਦੱਸਣਾ ਲੋਕਾਂ ਨੂੰ।
ਤੇ ਸੋ ਮੈਸੇਜ ਕੀ ਦਿਓਗੇ?
ਨਹੀਂ, ਦਿੱਕਤਾਂ ਵਾਲੀ ਗੱਲ ਜਿਹੜੀ ਹੁੰਦੀ ਹੈ ਜੀ, ਦਿੱਕਤ ਤਾਂ ਕੋਈ ਵੀ ਆਪਾਂ ਜਦੋਂ ਕੰਮ ਕਰਦੇ ਹਾਂ, ਜੇਕਰ ਉਹ 'ਚ ਦਿੱਕਤ ਨਾ ਆਵੇ ਤਾਂ ਮਤਲਬ ਪ੍ਰੋਪਰ ਨਹੀਂ ਹੁੰਦਾ ਹੁੰਦਾ। ਦਿੱਕਤ ਤਾਂ ਕੁਛ ਨਹੀਂ, ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ, ਜਦੋਂ ਆਪਾਂ ਬਾਹਰ ਟੱਚ ਕਰਦੇ ਹਾਂ, ਉੱਥੇ ਸ਼ੂਟ ਕਰਦੇ ਹਾਂ, ਹੁੰਦੀਆਂ ਨੇ ਵੀ ਆਪਾਂ ਕਿੱਥੇ ਕਿੱਥੇ ਸ਼ੂਟ ਨਹੀਂ ਕਰ ਸਕਦੇ ਹਾਂ, ਉਹਦੇ ਲਈ ਸਾਰੀ ਅਪਰੂਵਲਾਂ ਲੈਣੀਆਂ ਪੈਂਦੀਆਂ। ਉਹਦੇ ਲਈ ਸਾਨੂੰ ਉੱਥੇ ਕੈਨੇਡਾ ਦੇ ਵਿੱਚ ਕਾਫੀ ਸਟਰਗਲ ਕਰਨਾ ਪਿਆ ਤੇ ਕਿਉਂਕਿ ਉੱਥੇ ਹਰੇਕ ਜਗ੍ਹਾ ਦੇ ਉੱਤੇ ਆਪਾਂ ਸ਼ੂਟ ਨਹੀਂ ਕਰ ਸਕਦੇ, ਜਿੱਦਾਂ ਆਪਾਂ ਪੰਜਾਬ 'ਚ ਕਰ ਲੈਂਦੇ ਹਾਂ। ਤੇ ਉਹ ਸਾਰੀ ਸਾਡੀ ਜਿਹੜੀ ਟੀਮ ਸੀ ਉੱਥੇ, ਉਹ ਉੱਧਰ ਦੇਖ ਰਹੀ ਸੀ, ਪਰ ਸਾਡੀ ਟੱਚ ਸੀਗਾ, ਮੈਂ ਪੰਜਾਬ ਦਾ ਸ਼ੂਟ ਮੈਂ ਇੱਧਰ ਕੰਪਲੀਟ ਕੀਤਾ ਤੇ ਉੱਧਰ ਪ੍ਰਭ ਬਾਈ ਹੁਣਾਂ ਨੇ, ਕਮਲ ਹੁਣਾਂ ਨੇ ਤੇ ਸਾਡੇ ਪ੍ਰੋਡਿਊਸਰ ਸਾਹਿਬ ਨੇ, ਅਜੀਤ ਬਾਈ ਹੁਣਾਂ ਨੇ ਉੱਧਰ ਸਾਰਾ ਦੇਖ ਰਹੇ ਸੀਗੇ।
ਕੀ ਫਿਲਮਾਂ ਪੰਜਾਬੀ ਬਹੁਤ ਆ ਰਹੀਆਂ, ਇਹਦੇ ਵਿੱਚ ਕਿਹੜਾ ਮੈਸੇਜ ਤੁਸੀਂ ਦੇਣਾ ਚਾਹੋਗੇ ਜਿਹੜਾ ਲੋਕਾਂ ਵਿੱਚ ਜਾਊਗਾ ਫਿਲਮ ਦਾ, ਵੀ ਨਵੀਂ ਚੀਜ਼ ਆ ਰਹੀ ਹੈ ਜਾਂ ਉਹੀ ਗੱਲਾਂ?
ਫਿਲਮ ਦੇ ਵਿੱਚ ਜਿਹੜਾ ਸਾਡਾ ਫੋਕਸ ਸੀਗਾ, ਸਾਡਾ ਫੋਕਸ ਇਹੀ ਸੀਗਾ ਵੀ ਅਸੀਂ ਕੋਈ ਵੱਖਰਾ ਮੈਸੇਜ ਛੱਡ ਜਾਈਏ ਫਿਲਮ ਰਾਹੀਂ, ਕਿਉਂਕਿ ਜਿੰਨੇ ਵੀ ਸਿਨੇਮੇ ਘਰਾਂ ਦੇ ਵਿੱਚ ਦਰਸ਼ਕ ਪਹੁੰਚ ਰਹੇ ਆ, ਉਹਨਾਂ ਦਾ ਇਹੀ ਸਾਡੇ ਨਾਲ ਰੋਸਾ ਹੁੰਦਾ ਸੀ, ਸਾਡੇ ਸਿਨੇਮੇ ਨਾਲ ਇਹੀ ਰੋਸਾ ਸੀ ਵੀ ਤੁਸੀਂ ਇੱਕੋ ਟੌਪਿਕ ਦੇ ਉੱਤੇ ਫਿਲਮਾਂ ਬਣਾ ਰਹੇ ਹੋ। ਜਿੱਦਾਂ ਜ਼ਿਆਦਾ ਹਾਸੇ ਵਾਲੇ ਮੂਵਮੈਂਟ ਦੀਆਂ ਫਿਲਮਾਂ, ਫਨੀ ਮੂਵਮੈਂਟ ਹੈ, ਉਹੀ ਮੂਵਮੈਂਟਾਂ ਚੱਲ ਰਹੀਆਂ ਸੀ। ਅਸੀਂ ਇੱਕ ਵੱਖਰਾ ਸਿਨੇਮਾ ਲਿਆਉਣ ਦੀ ਟਰਾਈ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਦੋ ਭਰਾਵਾਂ ਦਾ ਪਿਆਰ, ਹਸਬੈਂਡ ਵਾਈਫ ਦਾ ਪਿਆਰ ਜਾਂ ਬੱਚੇ ਨੂੰ ਆਪਦੇ ਮਾਂ ਪਿਓ ਨਾਲ ਜਿਹੜਾ ਪਿਆਰ, ਜਿਹੜਾ ਉਹਨਾਂ ਦਾ ਲਗਾਵ ਆ, ਉਹ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦੇ ਫੇਸ ਕਰਦਾ ਇੱਕ ਪਰਸਨ, ਜਾਂ ਉਹ ਕਿੱਦਾਂ ਬਾਹਰ ਜਾਂਦਾ ਤੇ ਬਾਹਰ ਜਾ ਕੇ ਉਹਨੂੰ ਹੋਰ ਆਪਦੇ ਰਿਸ਼ਤੇਦਾਰ ਕਿਹੜੇ ਉਹਦੇ ਨਾਲ ਖੜ੍ਹਦੇ ਆ, ਕਿਹੜੇ ਨਹੀਂ ਖੜ੍ਹਦੇ, ਜਾਂ ਮਾਡਰਨ ਰਿਸ਼ਤੇ ਅਸੀਂ ਉਹ ਵੀ ਇਹ 'ਚ ਦਿਖਾਏ ਆ ਵੀ ਉਹ ਤੁਹਾਡੇ ਕੰਮ ਆਉਂਦੇ ਆ ਜਾਂ ਨਹੀਂ ਕੰਮ ਆਉਂਦੇ। ਸਾਰੀ ਅਸੀਂ ਸਟੋਰੀ ਵੱਖਰੀ ਦੇ ਉੱਤੇ ਖੇਡੇ ਆ। ਮੈਨੂੰ ਲੱਗਦਾ ਵੀ ਤੁਸੀਂ ਜਦੋਂ 14 ਤਰੀਕ ਨੂੰ ਜਾਓਗੇ, ਤੁਹਾਨੂੰ ਲੱਗੂਗਾ ਵੀ ਇਹਨਾਂ ਨੇ ਇੱਕ ਵੱਖਰਾ ਸਾਰਾ ਟੇਸਟ ਸਾਨੂੰ ਸੰਬੋਧਨ ਕੀਤਾ ਸੀ ਤੁਹਾਡੇ ਕਰਿਆ।
ਤੇ ਇਹ 'ਚ ਗਾਣਿਆਂ ਦਾ ਕਿੱਦਾਂ ਦਾ ਵੀ ਟੇਸਟ ਹੈਗਾ, ਵੀ ਰੋਮਾਂਟਿਕ ਜਾਂ ਕਿੱਦਾਂ ਦੇ ਗਾਣੇ ਨੇ?
ਬਹੁਤ ਹੀ ਵਧੀਆ ਰੋਮਾਂਟਿਕ ਤੇ ਪਰਿਵਾਰਕ Song ਨੇ ਤੇ ਜਿਹਦੇ ਵਿੱਚ ਅਸੀਂ ਇੱਕ ਮਾਂ ਤੇ ਬਾਕੀ ਵੀਰ ਸਿੰਘ, ਇਹਦੇ ਵਿੱਚ ਇੱਕ ਗਾਣਾ ਵੀਰ ਸਿੰਘ ਜੀ ਦਾ ਤੇ ਕਮਲ ਖਾਨ ਜੀ ਦਾ ਗਾਣਾ ਵਾ ਤੇ ਉਸ ਤੋਂ ਬਾਅਦ ਆਪਣੇ ਪ੍ਰਭ ਬਾਈ ਦੇ ਗਾਣੇ ਆ। ਅਸੀਂ ਪੰਜ ਗਾਣੇ ਇਹਦੇ ਵਿੱਚ ਬਹੁਤ ਹੀ ਵੱਖਰੇ ਵੱਖਰੇ ਟੇਸਟਾਂ ਦੇ ਦਿੱਤੇ।
ਤੁਹਾਡਾ ਕਿਰਦਾਰ ਕਿੱਦਾਂ ਦਾ ਸੀ?
ਮੇਰੇ ਅਸਲ ਦੇ ਵਿੱਚ ਜਿੰਨੇ ਵੀ ਗਾਣੇ ਹੁੰਦੇ ਆ, ਮੇਰੇ ਗਾਣਾ ਥੋੜ੍ਹਾ ਟੇਸਟ ਮੈਂ ਥੋੜ੍ਹਾ ਮਤਲਬ ਕਿ ਥੋੜ੍ਹਾ ਜਿੱਦਾਂ ਆਪਣੇ ਪੰਜਾਬ ਦੇ ਕਲਚਰ ਦੇ ਅਕੋਰਡਿੰਗ ਚੱਕਵਾਂ ਰੱਖਦਾ ਹੁੰਦਾ ਤੇ ਤਾਂ ਕਰਕੇ ਮੈਂ ਫਿਲਮ ਦੇ ਵਿੱਚ ਗਾਣਾ ਨਹੀਂ ਕੀਤਾ, ਪਰ ਮੇਰਾ ਜਿਹੜਾ ਕਿਰਦਾਰ ਆ ਉਹ ਮੇਰਾ ਤੇ ਪ੍ਰਭ ਗਿੱਲ ਬਾਈ ਦਾ, ਅਸੀਂ ਦੋਨੇ ਰੀਅਲ ਬ੍ਰਦਰ ਆ ਤੇ ਪੰਜਾਬ ਦੇ ਵਿੱਚ ਮੇਰੇ ਦੇ ਉੱਤੇ ਬਹੁਤ ਜ਼ਿਆਦਾ ਮੂਵੀ ਖੇਡੀ ਗਈ ਆ ਤੇ ਮੇਰੀ ਮੈਰਿਜ ਤੋਂ ਹੀ ਮੂਵੀ ਸਟਾਰਟ ਹੁੰਦੀ ਆ।
ਹਾਂਜੀ,
ਹੁਣ ਤੁਸੀਂ ਆਪਣੇ ਜਿਹੜੇ ਦਰਸ਼ਕ ਹੈਗੇ ਆ, ਜਿਨ੍ਹਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ?
ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਇੱਕ ਚੰਗਾ ਸਟੈਪ ਪੱਟਿਆ। ਮੇਰੇ ਪ੍ਰੋਡਿਊਸਰ ਜਿਹੜੇ ਅਜੀਤ ਬਾਈ ਤੇ ਰੀਤ ਭੈਣ ਹੋਣੀ ਆ, ਉਹਨਾਂ ਨੇ ਆਪਦਾ ਬਹੁਤ ਹੀ ਜਿਹੜਾ ਮਤਲਬ ਬਜਟ ਆ ਉਹ ਇਦਾਂ ਦੇ ਵੱਖਰੇ ਸਿਨੇਮੇ ਤੇ ਲਾਇਆ ਜਿਹੜਾ ਲੋਕ ਭਾਲਦੇ ਸੀਗੇ ਵੀ ਯਾਰ ਵੱਖਰਾ ਕੰਮ ਕਿਉਂ ਨਹੀਂ ਕਰ ਰਿਹਾ ਸਿਨੇਮਾ, ਆਪਣਾ ਪੰਜਾਬੀ ਸਿਨੇਮਾ ਕਿਉਂ ਨਹੀਂ ਵੱਖਰੀ ਸਟੋਰੀ ਦੇ ਉੱਤੇ ਕੰਮ ਕਰ ਰਿਹਾ। ਇੱਕੋ ਚੀਜ਼ਾਂ ਮਿਲ ਰਹੀਆਂ ਸੀ। ਅਸੀਂ ਜੇ ਹੁਣ ਕੋਈ ਸਟੈਪ ਪੱਟਿਆ ਤਾਂ ਸਾਨੂੰ ਇਦਾਂ ਸਾਡੇ ਉਹ ਵੀ ਮਿਹਨਤ ਨੂੰ ਬੂਰ ਪੈ ਜਾਵੇ ਤੇ ਉਹ ਬੂਰ ਤੁਸੀਂ ਵੀ ਪਾਉਣਾ ਜੇਕਰ ਤੁਸੀਂ 14 ਤਰੀਕ ਨੂੰ ਸਿਨੇਮੇ ਘਰਾਂ 'ਚ ਪਹੁੰਚਦੇ ਹੋ। ਤੇ ਬਾਕੀ ਇੱਧਰ ਸੁਖਦੇਵ ਬਰਨਾਲਾ ਸਾਹਿਬ ਨੇ, ਸਾਡੀ ਟੀਮ ਆ ਸਾਰੀ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ, ਬਰਨਾਲਾ ਸਾਹਿਬ ਵੀ ਦੱਸ ਸਕਦੇ ਆ ਵੀ ਫਿਲਮ ਅਸੀਂ ਵੱਖਰੇ ਕੰਸੈਪਟ ਤੇ ਖੇਡੇ ਆ ਤੇ ਸਾਨੂੰ ਕੀ ਆਪਾਂ ਮੈਸੇਜ ਕੀ ਦੇਣਾ ਚਾਹੁੰਦੇ ਆ।
ਕੀ ਬਰਨਾਲਾ ਸਾਹਿਬ, ਤੁਸੀਂ ਦੱਸੋ ਜੀ।
ਚਿਹਰੇ ਵੀ ਨਵੇਂ ਰੱਖੇ ਤੁਸੀਂ ਇਸ ਵਾਰ?
ਬਿਲਕੁਲ, ਅਸੀਂ ਤੁਸੀਂ ਇੱਕ ਹੋਰ ਚੀਜ਼ ਮੈਂ ਅਸੀਂ ਪਹਿਲਾਂ ਵੀ ਮੈਂ ਇਹ ਗੱਲ ਕਰ ਚੁੱਕਿਆ ਬਈ ਮੈਂ ਤਾਂ ਇਹ ਗੱਲ ਕਹਿਣਾ ਵੀ ਜਿੱਦਾਂ ਹੁਣ ਮੈਂ ਖੁਦ ਗਾਣਿਆਂ ਦੇ ਖੇਤਰ ਤੋਂ ਮੈਂ ਆਪਦੀ ਫਸਟ ਮੂਵੀ ਕੀਤੀ ਆ, ਪ੍ਰੋਡਿਊਸਰਾਂ ਨੇ ਮੈਨੂੰ ਤੇ ਡਾਇਰੈਕਟਰ ਸਾਹਿਬ ਨੇ ਮੈਨੂੰ ਇਹ ਫਿਲਮ ਲਈ ਸਿਲੈਕਟ ਕੀਤਾ। ਜਿਹੜੇ ਨਵੇਂ ਚਿਹਰੇ ਆ ਉਹ ਫਿਲਮ ਇਹ ਵੀ ਇੱਕ ਹੈਗਾ ਵਾ, ਆਪਣੇ ਲੋਕ ਕੀ ਕਹਿੰਦੇ ਸੀ ਯਾਰ ਉਹੀ ਚਿਹਰਿਆਂ ਦੇ ਉੱਤੇ ਬਾਰ-ਬਾਰ ਮੂਵੀਆਂ ਬਣ ਰਹੀਆਂ। ਤੁਸੀਂ ਸਾਰਿਆਂ ਦਾ ਤੁਹਾਡੇ ਕੁਐਸਚਨ ਹੁੰਦੇ ਸੀ ਵੀ ਇੱਕੋ ਹੀ ਬੰਦੇ ਬਾਰ-ਬਾਰ ਆਈ ਜਾਂਦੇ ਆ। ਮੈਂ ਕਹਿੰਦਾ ਸੀ ਵੀ ਨਵੇਂ ਬੰਦਿਆਂ ਨੂੰ ਹੌਸਲਾ ਤਾਂ ਹੀ ਮਿਲਦਾ ਜੇ ਅੱਜ ਮੈਂ ਪ੍ਰਭ ਬਾਈ ਦੇ ਨਾਲ ਫਿਲਮ ਦੇ ਵਿੱਚ ਆਇਆ ਤਾਂ ਮੈਨੂੰ ਕੱਲ੍ਹ ਨੂੰ ਇਕੱਲੇ ਨੂੰ ਫਿਲਮ ਵੀ ਮਿਲ ਸਕਦੀ ਹੈ ਜੇਕਰ ਆਪਾਂ ਨੂੰ ਮੌਕਾ ਮਿਲਦਾ ਕੰਮ ਕਰਨ ਦਾ। ਮੈਂ ਦਿਖਾਇਆ ਕੰਮ ਕਰਕੇ। ਹੁਣ ਜਿੱਦਾਂ ਇਹ ਆ ਕੁੜੀ ਪ੍ਰਭ, ਇਹ ਪਹਿਲੀ ਵਾਰੀ ਫਿਲਮ ਕਰ ਰਹੀ ਹੈ, ਮੇਰੀ ਭੈਣ ਦਾ ਰੋਲ ਕੀਤਾ ਨੇ ਫਿਲਮ ਦੇ ਵਿੱਚ, ਤੇ ਇਹ ਤਾਂ ਚਲੋ ਮੈਡਮ ਨੇ ਬਹੁਤ ਪਹਿਲਾਂ ਵੀ ਕਰਿਆ ਕੰਮ, ਸੁਖਦੇਵ ਬਰਨਾਲਾ ਸਾਹਿਬ ਨੇ ਵੀ ਕਰਿਆ ਨਾ, ਪਰ ਜਿਹੜੇ ਨਵੇਂ ਚਿਹਰੇ ਅਸੀਂ 5 ਤੋਂ 7 ਚਿਹਰੇ ਇੱਦਾਂ ਦੇ ਰੱਖੇ ਜਿਹੜੇ ਨਵੇਂ ਆ। ਮੈਂ ਤਾਂ ਕਹਿਣਾ ਵੀ ਇੱਕ ਕੋਟਾ ਹੋਣਾ ਚਾਹੀਦਾ, ਜੇਕਰ ਫਿਲਮ ਨੂੰ ਪਰਮਿਸ਼ਨ ਮਿਲਦੀ ਆ, ਫਿਲਮ ਨੂੰ ਲਾਗੂ ਕਰਨ ਵੇਲੇ 20 ਤੋਂ 30 ਬੰਦੇ, ਸੌਰੀ 30% 100 ਚੋਂ ਆਪਾਂ ਨੂੰ ਨਵੇਂ ਚਿਹਰੇ ਜ਼ਰੂਰ ਦੇਣੇ ਚਾਹੀਦੇ ਜਿਹੜੇ ਚੰਗਾ ਕੰਮ ਕਰ ਸਕਦੇ ਆ। ਬਾਕੀ ਬਰਨਾਲਾ ਸਾਹਿਬ ਦੱਸਣਗੇ।
ਬਰਨਾਲਾ ਸਾਹਿਬ ਦੱਸੋ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਮਿੰਟ,
ਇੱਕ ਮਿੰਟ, ਅੱਗੇ ਕਰਦੇ।
ਮੈਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ, ਔਰ ਤੁਹਾਡੇ ਚੈਨਲਾਂ ਰਾਹੀਂ ਅਸੀਂ ਵੱਧ ਲੋਕਾਂ ਤੱਕ ਪਹੁੰਚ ਜਾਂਦੇ ਹਾਂ। ਫਿਲਮ ਆ ਰਹੀ ਹੈ 14 ਤਰੀਕ ਨੂੰ ਆਪਣੀ ਇਕ ਤੇਰੇ ਕਰਕੇ, ਉਹਦੇ ਸੰਬੰਧੀ ਅੱਜ ਜਿਹੜੇ ਇੰਟਰਵਿਊ ਵਗੈਰਾ ਚੱਲ ਰਹੀ ਹੈ ਲੁਧਿਆਣੇ 'ਚ। ਤੇ ਸਾਡੀ ਫਿਲਮ, ਅਸੀਂ ਤਾਂ ਕਹਾਂਗੇ ਸਾਡੀ ਬਹੁਤ ਸੋਹਣੀ ਫਿਲਮ ਆ, ਪਰ ਦਰਸ਼ਕ ਨੇ ਫਿਲਮ ਦੇਖਣ ਤੋਂ ਬਾਅਦ ਆਪੇ ਕਹਿਣਾ ਗਾ ਵੀ ਵਾਕਈ ਫਿਲਮ ਬਹੁਤ ਸੋਹਣੀ
ਕਿਹੜੇ ਕਿਹੜੇ ਡਾਇਰੈਕਟਰ ਸ਼ੂਟ ਹੋਈ ਆ?
ਇਹ ਕਿਹੜੇ ਫਿਲਮ ਡਾਇਰੈਕਟਰ ਕੌਣ ਨੇ ਤੇ ਪ੍ਰੋਡਿਊਸਰ ਕੌਣ ਨੇ?
ਆ। ਫਿਲਮ ਦੇ ਡਾਇਰੈਕਟਰ ਨੇਗੇ ਬੰਟੀ ਜੰਡਵਾਲੀਆ ਜੀ, ਬਹੁਤ ਸੋਹਣੇ ਡਾਇਰੈਕਟਰ ਨੇ, ਔਰ ਪਿੱਛੇ ਜੇ ਪੰਕਜ ਬੱਤਰਾ ਹੋਰਾਂ ਨਾਲ ਹੋਰ ਵੱਡੇ ਡਾਇਰੈਕਟਰਾਂ ਨਾਲ ਉਹਨਾਂ ਨੇ ਕੰਮ ਕੀਤਾ ਗਾ। ਔਰ ਸਟੋਰੀ ਇਹ ਲਿਖੀ ਆ ਆਪਣੇ ਅਜੀਤ ਸੀੜਾ ਭਾਜੀ ਨੇ।
ਅੱਛਾ ਜੀ।
ਕਿੱਥੇ ਕਿੱਥੇ ਪੰਜਾਬ ਦੇ ਕੋਈ ਪਿੰਡਾਂ ਵਿੱਚ ਸ਼ੂਟ ਹੋਇਆ?
ਪੰਜਾਬ ਦੇ ਵਿੱਚ ਸਾਡੀ ਮੋਹਾਲੀ ਏਰੀਏ 'ਚ ਹੋਈ ਹੈ, ਜਿਸ ਤਰ੍ਹਾਂ ਆਪਾਂ ਕਹਿ ਲਈਏ ਉਹ ਖੇੜੀ ਵੀਰ ਸਿੰਘ ਵਗੈਰਾ ਜ਼ਿਆਦਾਤਰ ਸ਼ੂਟਿੰਗਾਂ ਉੱਥੇ ਹੁੰਦੀਆਂ, ਉਹ ਉੱਥੇ ਕੁਛ ਪਿੰਡਾਂ 'ਚ ਹੋਈ ਹੈ।
ਕਿੰਨਾ ਖਰਚਾ ਆ ਗਿਆ ਫਿਲਮ ਦਾ ਤੁਹਾਡੇ ਹਿਸਾਬ ਨਾਲ ਹੋਇਆ?
ਦੇਖੋ ਜੀ, ਖਰਚਾ ਤਾਂ ਪ੍ਰੋਡਿਊਸਰ ਨੂੰ ਪਤਾ, ਸਾਨੂੰ ਤਾਂ ਇੰਨਾ ਪਤਾ ਵੀ ਸਾਨੂੰ ਇੰਨੇ ਪੈਸੇ ਮਿਲ ਗਏ ਸੀ।
ਇਹ ਤਾਂ ਫਸਾਉਣ ਵਾਲਾ ਸਵਾਲ ਆ ਜੀ।
ਹਾਂਜੀ ਹਾਂਜੀ।
ਖਰਚਾ ਮਤਲਬ ਇਹ ਆ ਵੀ ਜੇ ਖਰਚਾ
ਤੇ ਇਹ ਫਿਲਮ ਦੇਖ ਕੇ ਕਿੱਦਾਂ ਬਣਾਇਆ ਗਿਆ ਹੈ? ਕੀ ਸੋਚ ਕੇ ਬਣਾਈ ਗਈ ਹੈ ਫਿਲਮ ਇਹ?
ਦੇਖੋ, ਫਿਲਮ ਤਾਂ ਮੇਕਰ ਤਾਂ ਇਹ ਸੋਚ ਕੇ ਬਣਾਉਂਦਾ ਵੀ ਮੈਂ ਵਧੀਆ ਚੀਜ਼ ਬਣਾਵਾਂ, ਦਰਸ਼ਕ ਨੂੰ ਪਸੰਦ ਆਵੇ, ਦਰਸ਼ਕਾਂ ਵਾਸਤੇ ਕੁਛ ਨਾ ਕੁਛ, ਸਾਡੇ ਸਮਾਜ ਵਾਸਤੇ ਕੋਈ ਛੋਟਾ ਮੋਟਾ ਮੈਸੇਜ ਜ਼ਰੂਰ ਹੋਵੇ। ਅਸੀਂ ਵੀ ਇਹਦੇ 'ਚ ਇਸ ਤਰ੍ਹਾਂ ਇੱਕ ਮੈਸੇਜ ਦੇਣ।
ਕੀ ਮੈਸੇਜ ਹੈ ਫਿਰ ਇਹ 'ਚ?
ਵੀ ਚਿਹਰੇ ਨਹੀਂ, ਜਿੱਦਾਂ ਚਿਹਰੇ ਨਵੇਂ ਆ, ਲੋਕੀ ਪਸੰਦ ਘੱਟ ਕਰਦੇ ਆ, ਕਿੱਦਾਂ ਲੱਗੂ ਕੀ ਲੋਕਾਂ ਨੂੰ ਕੀ?
ਨਹੀਂ, ਪ੍ਰਭ ਗਿੱਲ ਬਾਈ ਹੁਣੀ ਤਾਂ ਪੁਰਾਣੇ ਆ, ਕਮਲ ਖੰਗੂੜਾ ਜੀ ਪੰਜਾਬ ਦੇ ਸਿਨੇਮੇ 'ਚ, ਸੌਰੀ ਗਾਣਿਆਂ 'ਚ ਕਿੰਨੀ ਉਹਨਾਂ ਨੇ ਕੀਤਾ ਵਾ ਕੰਮ। ਮੈਂ ਕਹਿੰਦਾ ਕੋਈ ਗਾਣਾ ਹੀ ਨਹੀਂ ਸੀ ਜਿਹੜਾ ਅੱਜ ਤੋਂ 10 ਸਾਲ ਪਹਿਲਾਂ ਉਹਨਾਂ ਦਾ ਚੱਲਦਾ ਨਹੀਂ ਸੀਗਾ। ਕਮਲ ਖੰਗੂੜਾ ਜੀ ਬਹੁਤ ਜ਼ਿਆਦਾ ਹਿੱਟ ਰਹੇ ਆ।
ਹਾਂਜੀ।
ਤੁਹਾਡਾ ਕਿਰਦਾਰ ਕਿੱਦਾਂ ਦਾ ਇਹਦੇ ਵਿੱਚ?
ਕੋਈ ਜ਼ਰੂਰੀ ਨਹੀਂ ਹੈ ਵੀ ਪੁਰਾਣੇ ਚਿਹਰੇ ਵੱਡੇ ਚਿਹਰਿਆਂ ਨਾਲ ਫਿਲਮ ਚੱਲੂ, ਇਹ ਕੋਈ ਗਰੰਟੀ ਨਹੀਂ। ਇਹ ਤੁਸੀਂ ਪਿਛਲੀਆਂ ਫਿਲਮਾਂ ਬਾਰੇ ਦੇਖ ਚੁੱਕੇ ਹੋ। ਨਵੇਂ ਆਰਟਿਸਟ ਫਿਲਮ ਨੂੰ ਵੱਧ ਚਲਾ ਸਕਦੇ ਆ, ਇਹ ਵੀ ਮੰਨਣਯੋਗ ਗੱਲ ਹੈ। ਕਈ ਫਿਲਮਾਂ ਚੱਲੀਆਂ ਨੇ। ਮੈਂ ਹੁਣੀ ਮੈਂ ਗੱਲ ਕਰਦਿਆਂ ਵੀ ਇੱਕ ਕੁੜੀ ਸਾਡੀ ਫਿਲਮ ਲੱਗੀ ਹੈ ਜਿਹੜੀ 2-3 ਦਿਨ ਥੋੜ੍ਹਾ ਜਿਹਾ ਡਾਊਨ ਰਹਿ ਗਈ ਸੀ, ਰਿਵਿਊ ਕਰਤਾ ਨੇ ਉਹਦੇ ਸੰਬੰਧੀ ਰਿਵਿਊ ਦੇ ਤਾ ਜੀ ਵਧੀਆ ਨਹੀਂ ਫਿਲਮ, ਦਰਸ਼ਕ ਨਹੀਂ ਜਾ ਰਹੇ। ਜੇ ਸਿਨੇਮੇ ਦੇ ਵਿੱਚ ਦਰਸ਼ਕ ਨਹੀਂ ਜਾ ਰਹੇ, ਇਹ ਗੱਲ ਪੱਕੀ ਨਹੀਂ ਹੈ ਵੀ ਫਿਲਮ ਵਧੀਆ ਜਾਂ ਘਟੀਆ। ਫਿਲਮ ਵਧੀਆ ਘਟੀਆ ਹੋਣਾ ਸਾਨੂੰ ਸਿਨੇਮੇ 'ਚ ਜਾ ਕੇ ਪਤਾ ਲੱਗੂ। ਅੱਜ ਦੀ ਰਿਪੋਰਟ ਆ ਗਈ ਸਾਡੀ, 5-6 ਦਿਨਾਂ ਬਾਅਦ ਜਿਹੜੀ ਆ ਉਹ ਇੱਕ ਕੁੜੀ ਫਿਲਮ ਹੈ ਜਿਹੜੀ ਸ਼ਹਿਨਾਜ਼ ਗਿੱਲ, ਉਹਦੇ 'ਚ ਮੇਰਾ ਸੋਹਣਾ ਕਰੈਕਟਰ ਕੀਤਾ, ਉਹ 200% ਅਪ ਕਰ ਗਈ ਉਹ।
ਬਿਲਕੁਲ ਬਿਲਕੁਲ।
ਠੀਕ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਫਿਲਮ ਚਲਾਉਣੀ ਦਰਸ਼ਕਾਂ ਨੇ ਆ, ਅਸੀਂ ਤਾਂ ਸਿਰਫ ਆਪਦੇ ਵੱਲੋਂ ਇੱਕ ਵਧੀਆ ਸਟੋਰੀ ਲੈ ਕੇ ਆਉਣੀ ਆ।
ਬਾਕੀ ਨਵੇਂ ਚਿਹਰਿਆਂ ਦਾ ਜਿਹੜਾ ਨਾ, ਨਵੇਂ ਚਿਹਰਿਆਂ ਦੀ ਗੱਲ ਵੀ ਮੈਂ ਇਹਨਾਂ ਨੂੰ ਦੱਸ ਦੇਣਾ। ਹੁਣ ਤੁਸੀਂ ਦੇਖੋ, ਅੱਜ ਆਪਣਾ 3:30 ਵਜੇ ਦਾ ਇੱਥੇ ਟਾਈਮ ਸੀਗਾ ਪ੍ਰੈਸ ਕਾਨਫਰੰਸ ਦਾ, ਮੈਂ 3:30 ਵਜੇ ਬਾਹਰ ਪਹੁੰਚ ਗਿਆ ਸੀ। ਮੈਂ ਕਹਿੰਦਾ ਜੇ ਨਵੇਂ ਚਿਹਰੇ ਹੋਣਗੇ ਉਹ ਤਾਂ ਟਾਈਮ ਦੇ ਪਾਬੰਦ ਹੁੰਦੇ ਆ, ਨਾਲੇ ਡਰਦੇ ਹੁੰਦੇ ਆ ਵੀ ਸਰੇਗਾ ਇੱਜ਼ਤ ਕਰਦੇ ਆ, ਨਵਿਆਂ ਨੂੰ ਤਾਂ ਕੰਮ ਮਿਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਠੀਕ ਹੈ, thank you sir.
ਬਿਲਕੁਲ।
Sir, ਦੇਖਦੇ ਹੋ ਇਹ ਫਿਲਮ ਤੁਹਾਡੀ ਪਹਿਲੀ ਹੈ ਤੇ ਇਹਦੇ ਵਿੱਚ ਕੀ ਮੈਸੇਜ ਹੈ?
ਇਹ ਮੇਰੀ ਪਹਿਲੀ ਮੂਵੀ ਹੈ। ਐਜ਼ ਅ ਪ੍ਰੋਡਿਊਸਰ ਅਜੀਤ ਭਾਅ ਜੀ ਨੇ ਮੂਵੀ ਬਣਾਈ ਹੈ ਅਤੇ ਮੈਂ ਟੇਕ ਆਊਟ ਦੇਖ ਰਿਹਾ ਸਾਰਾ ਇਹਨਾਂ ਦਾ ਗਰਾਊਂਡ ਲੈਵਲ 'ਤੇ ਮੈਂ ਇਹਨਾਂ ਨੂੰ ਸੈਟਅਪ ਕਰ ਰਿਹਾ ਅਤੇ ਇਹ ਭਾਅ ਜੀ ਨੇ ਬਹੁਤ ਮਿਹਨਤ ਨਾਲ ਬਣਾਈ ਹੈ ਮੂਵੀ।
ਹਾਂਜੀ।
ਇਸ ਫਿਲਮ ਵਿੱਚ ਤੁਸੀਂ ਨੂੰ ਬਹੁਤ ਹੀ ਵਧੀਆ ਮੈਸੇਜ ਦਿਆ ਹੈ। ਇਹ ਕਮੇਡੀ ਵੀ ਹੈ ਅਤੇ ਇਮੋਸ਼ਨਲ ਮੂਵੀ ਵੀ ਹੈ। ਇਹ ਤੁਸੀਂ ਸਿਨੇਮਾ ਜਦ ਵੀ ਤੁਸੀਂ ਨੂੰ ਓਪਰਚੁਨਿਟੀ ਮਿਲੀ ਹੈ ਜੀ, ਆਪਾਂ ਹੋਰ ਮੂਵੀਆਂ ਕਰੂੰਗੇ। ਜੇ ਆਪਾਂ ਦੀ ਇਹ ਮੂਵੀ ਵਧੀਆ ਗਈ ਤਾਂ ਅਸੀਂ ਹੋਰ ਵੀ ਕੰਸੈਪਟ ਇੱਦਾਂ ਦੇ ਵਧੀਆ ਲੈ ਕੇ ਆਉਂਗੇ। ਤਾਂ ਮੈਂ ਚਾਹੁੰਦਾ, ਤੁਹਾਡੇ ਅੱਗੇ ਅਪੀਲ ਹੈ ਕਿ ਤੁਸੀਂ 14 ਤਰੀਕ ਨੂੰ ਇੱਕ ਤੇਰੇ ਕਰਕੇ ਮੂਵੀ ਦੇਖਣ ਜਾਇਓ ਸਾਰੇ।
ਤੇ ਇਹ ਫਿਲਮ ਜਿਹੜੀ ਸੀਗੀ, ਇਹ ਕਿੰਨੇ ਦਿਨਾਂ 'ਚ ਤੁਸੀਂ ਕੀਤੀ ਹੈ?
ਕੀ ਮਤਲਬ ਕੀ
ਇਹ ਸਾਨੂੰ ਫਿਲਮ ਨੂੰ ਘੱਟੋ ਘੱਟ 2 ਸਾਲ ਲੱਗ ਗਏ ਬਣਾਉਂਦੇ ਬਣਾਉਂਦੇ ਨੂੰ।
ਅੱਛਾ।
ਹਾਂਜੀ, ਅਤੇ ਇਹਦੇ ਵਿੱਚ ਅਸੀਂ ਮਤਲਬ 60% ਸ਼ੂਟ ਸਾਡਾ ਕੈਨੇਡਾ ਸੀ ਅਤੇ 40% ਇੰਡੀਆ ਸੀ।
ਅੱਛਾ ਜੀ। ਤੇ ਇਹਦੇ ਵਿੱਚ ਕੋਈ ਦਿੱਕਤਾਂ ਆਈਆਂ ਤੁਹਾਨੂੰ ਫਿਲਮ
ਕਿੱਥੇ ਕਿੱਥੇ ਸ਼ੂਟ?
ਹਾਂਜੀ, ਦੇਖੋ, ਫਿਲਮ ਬਣਾਉਣੀ is not a easy task ਨਾ, ਤਾਂ ਉਹਨੂੰ ਬਹੁਤ ਸਾਰਾ ਕੁਛ ਪਲੈਨ ਕਰਨਾ, ਸਾਰੇ ਆਪਣੇ ਅਕੋਰਡਿੰਗ ਟੂ ਮੂਵੀ 'ਤੇ ਵੀ ਕਿਹੜਾ ਐਕਟਰ ਆਪਾਂ ਨੇ ਸਿਲੈਕਟ ਕਰਨਾ, ਕਿ ਇਹ ਬਹੁਤ ਆਪਾਂ ਦੀ ਲੰਬੀ ਮੀਟਿੰਗ ਚੱਲੀ ਭਾਅ ਜੀ ਨਾਲ ਮੇਰੀ, ਅਤੇ ਅਜੀਤ ਭਾਅ ਜੀ ਨੇ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਕਿਹੜੇ ਕਿਹੜੇ ਨੂੰ ਕਿਹੜਾ ਕਰੈਕਟਰ ਦੇਣਾ ਕਿਹੜਾ ਇਹ, ਕਿਉਂਕਿ ਮੇਨ ਕਰੈਕਟਰ ਜੇ ਤੁਸੀਂ ਸਹੀ ਬੰਦੇ ਨੂੰ ਰੋਲ ਦੋਗੇ ਤਾਂ ਹੀ ਮੂਵੀ ਵਧੀਆ ਲੱਗੇਗੀ।
ਸ਼ੂਟਿੰਗ ਦੇ?
ਵੀ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਕਰਕੇ ਰਿਸ਼ਤੇ ਸਾਰੇ ਟੁੱਟ ਰਹੇ ਹੈ, ਤਾਂ ਇਸਦੇ ਵਿੱਚ ਇਹ ਮੈਸੇਜ ਦਿੱਤਾ ਵੀ ਰਿਸ਼ਤਿਆਂ ਨੂੰ ਜੇ ਤੁਸੀਂ ਨੂੰ ਝੁਕਣਾ ਪੈਂਦਾ ਨਾ ਕਿਸੇ ਕਰਕੇ ਤਾਂ ਤੁਸੀਂ ਝੁਕ ਦਿਓ, ਵੀ ਰਿਸ਼ਤਾ ਨਾ ਟੁੱਟੇ ਤੁਹਾਡਾ, ਕਿਉਂਕਿ ਆਖਰੀ ਰਿਸ਼ਤਾ ਹੀ ਕੰਮ ਆਉਂਦਾ ਏ, ਹੋਰ ਕੋਈ ਕੰਮ ਨਹੀਂ ਆਉਂਦਾ, ਨਾ ਤੁਹਾਡੇ ਯਾਰ ਕੰਮ ਆਉਂਦੇ ਆ, ਨਾ ਤੁਹਾਡੇ ਦੋਸਤ, ਕੋਈ ਵੀ ਨਹੀਂ, ਬਸ ਰਿਸ਼ਤੇਦਾਰ ਹੀ ਕੰਮ ਆਉਂਦੇ ਆ।
ਇਹ ਪਹਿਲੀ ਫਿਲਮ ਹੈ ਤੁਹਾਡੀ ਜਾਂ ਸਾਰਿਆਂ ਦੀ ਹੈ?
ਇਹ ਸਾਡੀ ਪਹਿਲੀ ਮੂਵੀ ਹੈ ਸਾਰਿਆਂ ਦੀ।
ਅੱਛਾ, ਕਿੱਦਾਂ ਦਾ ਰਿਹਾ ਸ਼ੂਟਿੰਗ ਦੇ ਵਿੱਚ ਟਾਈਮ ਤੁਹਾਡਾ?
ਸ਼ੂਟ ਦੇ ਵਿੱਚ ਬਹੁਤ ਪਹਿਲਾਂ ਤਾਂ ਪ੍ਰੋਬਲਮ ਆਈਆਂ, ਕਿਉਂਕਿ ਫਸਟ ਮੂਵੀ ਸੀ, ਥੋੜ੍ਹਾ ਐਕਸਪੀਰੀਅੰਸ ਨਹੀਂ ਸੀ, ਤਾਂ ਆਪਾਂ ਨੂੰ ਬੰਟੀ ਭਾਅ ਜੀ ਨੇ ਬਹੁਤ ਸਪੋਰਟ ਕੀਤੀ। ਅਜੀਤ ਭਾਅ ਜੀ ਨੂੰ ਐਸ ਉਹਨਾਂ ਨੇ ਫਿਲਮ ਬਣਾਈ ਹੈ ਤਾਂ ਉਹਨਾਂ ਨੂੰ ਪਤਾ ਸੀਗਾ, ਨੌਲੇਜ ਸੀਗੀ, ਬਟ ਫਿਰ ਵੀ ਦਿੱਕਤਾਂ ਬਹੁਤ ਆਈਆਂ, ਜਿਵੇਂ ਪਰਮਿਸ਼ਨਾਂ ਲੈਣੀਆਂ, ਕਿਉਂਕਿ ਹਰੇਕ ਲੋਕੇਸ਼ਨ 'ਚ ਪਰਮਿਸ਼ਨਾਂ ਅਲਾਊਡ ਹੈ, ਤਾਂ ਉਹ ਚੀਜ਼ਾਂ ਦਾ ਸਾਨੂੰ ਦਿੱਕਤ ਆਈ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਅਸੀਂ ਪ੍ਰੋਪਰ ਮੂਵੀ ਦੇ ਉੱਪਰ ਇਨਵੈਸਟ ਕਰਕੇ ਤਾਂ ਕਿ ਐਂ ਨਾ ਲੱਗੇ ਵੀ ਆਪਾਂ ਜਸਟ ਇੱਕ ਮੂਵੀ ਬਣਾ ਤੀ। ਅਸੀਂ ਪੂਰਾ ਆਪਣਾ ਐਫਰਟ ਦਿੱਤਾ, ਜਿੱਥੇ ਜਿਹੜੀ ਲੋਕੇਸ਼ਨ ਸਾਨੂੰ ਸੈੱਟ ਬਹਿੰਦੀ ਸੀ, ਅਸੀਂ ਉਹੀ ਲੋਕੇਸ਼ਨ ਚੂਜ਼ ਕੀਤੀ ਅਤੇ ਬਹੁਤ ਹੀ ਅਜੀਤ ਭਾਅ ਜੀ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ।
ਇਹਦੇ ਵਿੱਚ ਕਿੰਨੇ ਕੁ Song ਹੈਗੇ, ਗਾਣੇ ਕਿੰਨੇ ਕੁ ਹੈਗੇ ਇਹ 'ਚ?
ਇਹਦੇ ਵਿੱਚ 5 Song ਹੈ ਅਤੇ ਅਸੀਂ
ਕਿਹਨੇ ਕਿਹਨੇ ਗਾਏ ਹੋਏ ਆ, ਕਿਹਦੇ ਹੈਗੇ ਨੇ ਇਹ?
2-3 ਪ੍ਰਭ ਗਿੱਲ ਦੇ ਆ, ਇੱਕ ਵੀਰ ਸਿੰਘ ਅਤੇ ਇੱਕ ਕੱਲ੍ਹ ਲਾਂਚ ਹੋਇਆ ਆਪਣਾ
ਤੇ
ਕਮਲ ਖਾਨ।
ਕਮਲ।
ਇੱਕ ਅੱਧਾ ਗੁਣਗੁਣਾ ਕੇ ਦੱਸ ਸਕਦੇ ਹੋ ਸਾਰਿਆਂ ਨੇ, ਜਿਹੜਾ ਫੇਵਰਟ ਵਧੀਆ ਹੋਵੇ?
ਨਹੀਂ ਸਰ, ਐਕਚੁਅਲੀ ਅਸੀਂ ਐਕਟਰ ਹਾਂ, ਸਿੰਗਰ ਜਦੋਂ ਆਉਣਗੇ ਤੁਸੀਂ ਉਹਨਾਂ ਤੋਂ ਸੁਣ
ਹਾਂਜੀ।
ਉਹਨਾਂ ਹਾਂਜੀ।
ਲਿਓ।
ਅੱਛਾ ਜੀ।
ਅਸੀਂ ਤਾਂ ਐਕਟਰ ਹੈ ਜੀ, ਅਸੀਂ ਐਕਟ ਕੀਤਾ ਫਿਲਮ 'ਚ।
ਤੇ ਤੁਸੀਂ ਐਕਟਿੰਗ ਤੁਹਾਡੀ ਕਿੱਦਾਂ ਦੀ ਰਹੀ? ਤੁਸੀਂ ਥੋੜਾ ਮੋਟਾ ਉਹਦਾ ਥੋੜਾ
ਬਹੁਤ ਵਧੀਆ ਐਕਸਪੀਰੀਅੰਸ ਹੈ ਜੀ। ਅਜੀਤ ਸਰ ਨੇ ਬੀ ਟਾਊਨ ਮੋਸ਼ਨ ਪਿਕਚਰ ਉਹਨਾਂ ਦਾ ਪਹਿਲੀ ਪ੍ਰੋਡਕਸ਼ਨ ਹਾਊਸ ਹੈ, ਉਹਨਾਂ ਨੇ ਪਹਿਲੀ ਪਿਕਚਰ ਐਜ਼ ਅ ਪ੍ਰੋਡਿਊਸਰ ਆ ਰਹੀ ਹੈ। ਸੋ ਮੈਂ ਐਜ਼ ਅ ਕਮਲ ਖੰਗੂਰਾ ਮੈਡਮ ਉਹਨਾਂ ਦੀ ਫਰੈਂਡ ਦਾ ਕਰੈਕਟਰ ਕੀਤਾ। ਸੋ ਅੱਧੀ ਉਹ ਜਿਵੇਂ ਕਿ ਸਾਡੇ ਪ੍ਰੋਡਿਊਸਰ ਸਾਹਿਬ ਨੇ ਦੱਸਿਆ ਕਿ ਅੱਧੀ ਪੰਜਾਬ 'ਚ ਬਣੀ ਹੈ, ਅੱਧੀ ਬਾਹਰ ਬਣੀ ਹੈ। ਸੋ ਸਾਡਾ ਜੋ ਪੰਜਾਬ 'ਚ ਸਾਡਾ ਪਾਰਟ ਹੈ, ਉਹ ਜਿਵੇਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਵਿਆਹ ਸ਼ਾਦੀ ਵਗੈਰਾ ਹੁੰਦੇ ਨੇ, ਉਹ 'ਚ ਜੋ ਵੀ ਕਲਚਰ ਦਿਖਾਇਆ, ਉਹ ਦਿਖਾਇਆ ਗਿਆ।
ਵਿੱਚ ਕਮੇਡੀਅਨ ਜ਼ਿਆਦਾ ਹੈ ਤੇ ਹੋਰ ਵੀ ਵੀ?
ਨਹੀਂ ਸਰ, ਸਿਰਫ ਕਾਮੇਡੀ ਨਹੀਂ ਹੈ, ਕਾਮੇਡੀ ਵੀ ਹੈ, ਇਮੋਸ਼ਨ ਵੀ ਹੈ, ਤੁਹਾਡੇ ਇੱਕ ਰਿਸ਼ਤਿਆਂ ਨੂੰ ਦਰਸਾਉਂਦੀ ਹੈ ਫਿਲਮ ਕਿ ਤੁਹਾਡੇ ਰਿਸ਼ਤੇ ਕਿਹੋ ਜਿਹੇ ਹੋਣੇ ਚਾਹੀਦੇ ਨੇ। ਸੋ ਇੱਕ ਇੱਕ ਫਲੇਵਰ ਨਹੀਂ ਹੈ, ਬਹੁਤ ਸਾਰੇ ਫਲੇਵਰ ਤੁਹਾਨੂੰ ਦੇਖਣ ਨੂੰ ਮਿਲਣਗੇ।
ਅੱਛਾ ਜੀ। ਤੇ ਤੁਹਾਡਾ ਇਹਦੇ ਵਿੱਚ ਕੀ ਰੋਲ ਹੈ?
ਮੇਰਾ ਇਹਦੇ ਵਿੱਚ ਪ੍ਰਭ ਗਿੱਲ ਅਤੇ ਜਸਕਰਨ ਭਾਅ ਜੀ ਦੀ ਸਿਸਟਰ ਦਾ ਰੋਲ ਹੈ। ਸਿਸਟਰ ਦਾ ਰੋਲ ਪਲੇ ਮੈਂ ਇਹਦੇ 'ਚ ਕੀਤਾ ਹੈਗਾ ਕਿ ਜੋ ਵੀ ਵਿਆਹ ਸ਼ਾਦੀ 'ਚ ਭੈਣ ਦੀ ਇੱਕ ਅਹਿਮੀਅਤ ਹੁੰਦੀ ਹੈ, ਉਸ ਕਰੈਕਟਰ ਨੂੰ ਮੈਂ ਦਰਸਾਇਆ।
ਹਾਂਜੀ ਭਾਈ, ਤੁਹਾਡਾ ਕੀ ਰੋਲ ਸੀਗਾ ਜੀ?
ਮੇਰਾ ਨਾਮ ਬੇਅੰਤ ਸ਼ਰਮਾ ਜੀ। ਮੇਰਾ ਇਹਦੇ ਵਿੱਚ ਰੋਲ ਹੈਗਾ ਜੀ ਟੇਸ਼ਨ ਬਾਬੇ ਦੇ ਨਾਮ ਤੋਂ। ਟੇਸ਼ਨ ਬਾਬਾ ਕਹਿੰਦੇ ਨੇ, ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਇੱਕ ਸੱਭਿਆਚਾਰ ਨਾਲ ਜੁੜੇ ਹੋਏ ਨੇ ਪਿੰਡਾਂ ਦੀ ਲਾ ਲਓ, ਖੁੰਡ ਚਰਚਾ ਲਾ ਲਓ, ਇੱਕ ਬਾਬਿਆਂ ਤੋਂ ਸ਼ੁਰੂ ਹੁੰਦੀ ਹੈ, ਹੈ ਨਾ। ਅਤੇ ਮੇਰਾ ਇੱਕ ਇਹਦੇ ਵਿੱਚ ਜਿਹੜਾ ਸੀਨ ਹੈ, ਇੱਕ ਕਮੇਡੀਅਨ ਦਾ ਫਨੀ ਸੀਨ ਹੈ ਸਾਰਾ ਜੀ, ਜਿੰਨਾ ਵੀ ਹੋਏਗਾ। ਜਿਵੇਂ ਇੱਕ ਆਪਾਂ ਬਾਬੇ ਨੂੰ ਕੋਈ ਟੀਚਰ ਕਰ ਦਿੰਦੇ ਹਾਂ, ਹੈ ਨਾ, ਉਹ ਅੱਗੇ ਗੱਲ ਨਹੀਂ ਝੱਲਦਾ, ਉਹਨੇ ਗੱਲ ਦਾ ਅੱਗੇ ਪੁੱਠਾ ਹੀ ਜਵਾਬ ਦੇਣਾ ਹੁੰਦਾ ਕੋਈ ਨਾ ਕੋਈ, ਜਦੋਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਨਾ ਬਾਬਿਆਂ ਨੂੰ ਛੇੜ ਲੈਂਦੇ ਹਾਂ। ਅਤੇ ਇੱਦਾਂ ਦਾ ਇੱਕ ਵਿਆਹ ਦਾ ਮਾਹੌਲ ਹੈ, ਉਹ ਵੀ ਵਿੱਚ ਬੜਾ ਵਧੀਆ ਆਪਣਾ ਜੱਗੀ ਜੱਗੀ ਧੂਰੀ ਭਾਜੀ ਹੈਗੇ ਨੇ ਨਾਲ ਹੈ ਨਾ ਸਾਡੇ, ਜਿਹੜੇ ਕਿ ਫੁੱਫੜ ਦਾ ਰੋਲ ਕਰ ਰਹੇ ਨੇ ਫਿਲਮ ਦੇ ਵਿੱਚ, ਉਹਨਾਂ ਦਾ ਬਹੁਤ ਅੱਛਾ ਹੈਗਾ। ਅਤੇ ਕੁੱਲ ਮਿਲਾ ਕੇ ਫਿਲਮ ਬੜੀ ਵਧੀਆ ਜਿਹੜੀ ਤਿਆਰ ਹੋਈ ਹੈ ਜੀ। 14 ਨਵੰਬਰ ਨੂੰ ਹੈ ਨਾ ਲੱਗ ਰਹੀ ਹੈ ਫਿਲਮ ਇੱਕ ਤੇਰੇ ਕਰਕੇ। ਸੋ ਸਾਡੀ ਬੇਨਤੀ ਹੈ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਵੀ ਜਾ ਕੇ ਫਿਲਮ ਜ਼ਰੂਰ ਦੇਖੋ, ਸਿਨੇਮਾ ਘਰਾਂ ਦੀ ਸਪੋਰਟ ਕਰੋ, ਸਿਨੇਮਾ ਦੀ ਸਪੋਰਟ ਕਰੋ, ਹੈ ਨਾ ਵੀ ਕਹਿਣ ਦਾ।
ਫਿਲਮ ਮੈਸੇਜ ਕੀ ਦੇਣਾ ਚਾਹੁੰਦੀ ਹੈ ਫਿਲਮ?
ਮੈਸੇਜ ਤਾਂ ਇਹੀ ਦੇਣਾ ਚਾਹੂੰਗੇ ਵੀ ਤੁਸੀਂ ਆਪਣੀ ਫੈਮਿਲੀ ਨੂੰ ਜ਼ਰੂਰ ਲੈ ਕੇ ਜਾਓ। ਤੁਸੀਂ ਨੂੰ ਐਂ ਨਹੀਂ ਲੱਗੂਗਾ ਵੀ ਅਸੀਂ ਮਨੀ ਵੇਸਟ ਕੀਤੀ ਹੈ ਮੂਵੀ ਪਿੱਛੇ। ਤੁਸੀਂ ਸਗੋਂ ਕਿ ਜੇ ਤੁਸੀਂ ਇੱਕ ਵਾਰ ਜਾਓਗੇ ਤਾਂ ਤੁਸੀਂ ਆਪਣੇ ਆਲੇ ਦੁਆਲੇ ਰਿਸ਼ਤੇਦਾਰਾਂ ਨੂੰ ਵੀ ਕਹੋਗੇ ਵੀ ਇਸ ਮੂਵੀ ਬਾਰੇ ਦੱਸੋਗੇ, ਉਹ ਵੀ ਦੇਖਣ ਜਾਓਗੇ। ਇਹ ਮੈਂ ਗਰੰਟੀ ਲੈਂਦਾ ਵੀ ਤੁਸੀਂ ਜੇ ਮੂਵੀ ਦੇਖਣ ਜਾ ਰਹੇ ਹੋ, ਤੁਸੀਂ ਪੰਜ ਛੇਆਂ ਨੂੰ ਹੋਰ ਕਹੋਗੇ।
ਤੇ ਇਹਦੇ ਵਿੱਚ ਹੀਰੋ ਦਾ ਕੀ ਨਾਮ ਹੈ ਤੇ ਕੀ ਕਿਰਦਾਰ ਹੈ?
ਜੇ ਫਿਲਮ ਦੀ।
ਅਤੇ ਇਸ ਫਿਲਮ ਦੇ ਹੀਰੋ ਆਪਣਾ ਪ੍ਰਭ ਗਿੱਲ ਭਾਜੀ, ਜੋ ਕਿ ਬਹੁਤ ਵਧੀਆ, ਤੁਸੀਂ ਨੂੰ ਪਤਾ ਹੀ ਹੈ ਵੀ ਬਹੁਤ ਹਿੱਟ ਗਾਣੇ ਜਾਂਦੇ ਆ, ਅਤੇ ਖੰਗੂਰਾ ਮੈਡਮ ਹੈ, ਜਿਨ੍ਹਾਂ ਨੇ ਜਿਹੜੇ ਬਹੁਤ ਵਧੀਆ ਕੰਮ ਕੀਤਾ ਹੋਇਆ Song 'ਚ।
ਕਮਲ।